ਸੰਗਤ ਜੀ, ਅੱਜ ਆਪਾਂ ਗਾਥਾ ਨਾਮ ਬਾਣੀ ਦੀ ਸੰਥਿਆ ਕਰਨ ਲੱਗੇ ਹਾਂ, ਜੋ ਇਸ ਦੇ ਜਿੰਨੇ ਵੀ ਸ਼ਬਦ ਨੇ ਸਾਰੇ ਮਹਿੰਗੇ ਨੇ, ਸਾਰੇ ਪੜ੍ਹਨ ਦੇ ਵਿੱਚ ਕਠਿਨ ਆਉਂਦੇ ਨੇ। ਮਹੱਲਾ ਪੰਜਵਾਂ ਗਾਥਾ, ਇਸ ਨੂੰ ਗਾਥਾ ਨਹੀਂ ਪੜ੍ਹਨਾ, ਗਾਥਾ ਕਈ ਇਸ ਤਰ੍ਹਾਂ ਪੜ੍ਹ ਜਾਂਦੇ ਨੇ, ਪਰ ਇਸ ਨੂੰ ਪੜ੍ਹਨਾ ਗਾਥਾ।
ਗਾਥਾ।
ਹਾਂ, ਮਹੱਲਾ ਪੰਜਵਾਂ ਗਾਥਾ। ਇੱਕ ਓੰਕਾਰ, ਇੱਕ ਓੰਕਾਰ ਦਾ ਆਪਾਂ ਉਚਾਰਨ ਪਹਿਲਾਂ ਕਈ ਵਾਰੀ ਸਿੱਖਿਆ ਹੈ। ਇੱਕ ਓੰਕਾਰ, ਜਿਹੜਾ ਇੱਕ ਹੈ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਪੂਰ ਪੁਹਪ ਸੁਗੰਧਾ, ਸੁਗੰਧਾ ਤੇ ਵਿਸਰਾਮ ਹੈ। ਪਰਸ ਮਾਨੁਖ ਦੇਹੰ ਮਲੀਣੰ, ਮਾਨੁਖ ਜਿਹੜਾ ਖੱਖੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਹਨੇ ਇੱਥੇ ਐੜਾ ਮੁਕਤਾ ਬਣ ਜਾਣਾ ਹੈ। ਮਾਨੁਖ,
ਮਾਨੁਖੇ।
ਹਾਂ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਦੇਹੰ ਮਲੀਣੰ ਮੱਜਾ ਰੁਦਰ ਦੁਰਗੰਧਾ, ਦੁਰਗੰਧਾ ਤੇ ਵਿਸਰਾਮ ਹੈ, ਇਸ ਨੂੰ ਕੱਸ ਕੇ ਬੋਲਣਾ ਹੈ, ਮਜ਼ਾ ਨਹੀਂ ਬੋਲਣਾ, ਅਧਕ ਲਾ ਕੇ ਉਚਾਰਨ ਹੋਵੇਗਾ। ਮੱਜਾ ਰੁਦਰ ਦੁਰਗੰਧਾ, ਇੱਥੇ ਵਿਸਰਾਮ ਹੈ। ਦੱਦੇ ਔਂਕੜ ਤੇ ਅੱਗੇ ਰਾਰਾ ਹੈ, ਦੁਰਗੰਧਾ। ਨਾਨਕ ਅਥ ਗਰਬੇਣ ਅਗਿਆਨਨੋ, ਅਗਿਆਨਨੋ ਉਚਾਰਨ ਹੋਣਾ ਹੈ। ਇਹ ਜਿਹੜਾ ਗੱਗੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਹਨੇ ਇੱਥੇ ਐੜਾ ਬਣ ਜਾਣਾ ਹੈ। ਐੜਾ ਗੱਗੇ ਸਿਹਾਰੀ ਤੇ ਗੱਗਾ ਐੜੇ ਕੰਨਾ, ਨੰਨਾ ਨਾਣੇ ਹੋੜਾ, ਅਗਿਆਨਨੋ।
ਅਗਿਆਨਨੋ।
ਹਾਂ, ਅਗਿਆਨਨੋ ਪੜ੍ਹਨਾ। ਪਰਮਾਣੂ ਪਰਜੰਤ ਆਕਾਸ਼ ਹੈ, ਆਕਾਸ਼ ਹੈ ਤੇ ਵਿਸਰਾਮ ਹੈ, ਐੜੇ ਦੇ ਕੰਨਾ ਲੱਗਿਆ, ਧਿਆਨ ਦੇਣਾ। ਆਕਾਸ਼ ਹੈ। ਦੀਪ ਲੋਅ ਸੇ ਖੰਡਨ ਹੈ, ਜਿਹੜਾ ਸੱਸਾ ਹੈ ਇਹ ਸੰਬੰਧਕ ਲਾ ਕੇ ਉਚਾਰਨ ਹੋਣਾ ਹੈ। ਕਈ ਸਰੂਪਾਂ ਦੇ ਵਿੱਚ ਇਕੱਠਾ ਲਿਖਿਆ ਹੋਇਆ ਹੈ, ਪਰ ਜਿਹੜਾ ਸ਼ੁੱਧ ਉਚਾਰਨ ਇਸ ਦਾ ਪੁਰਾਤਨ ਸਰੂਪਾਂ ਦੇ ਵਿੱਚ ਵੱਖਰਾ ਲਿਖਿਆ ਹੈ। ਸੇ ਖੰਡਨ ਹੈ।
ਸੇ ਖੰਡਨ ਹੈ।
ਹਾਂ। ਗਸ਼ੇਣ ਨੈਣ ਪਾਰੇਣ ਨਾਨਕ, ਨਾਨਕ ਤੇ ਵਿਸਰਾਮ ਹੈ। ਬਿਨਾ ਸਾਧੂ ਨਾ ਸਿੱਧਿਅਤੇ, ਸਿੱਧਿਅਤੇ ਆਪਾਂ ਪਹਿਲਾਂ ਵੀ ਕਈ ਵਾਰੀ ਉਚਾਰਨ ਸਿੱਖਿਆ ਹੈ। ਸਿੱਧਿਅਤੇ ਸੱਸੇ ਸਿਹਾਰੀ ਧੱਦੇ ਸਿਹਾਰੀ ਤੇ ਜਿਹੜਾ ਥੱਲੇ ਜਈਆ ਲੱਗਾ ਇਹਨੇ ਐੜਾ ਬਣ ਜਾਣਾ ਹੈ। ਇੱਥੇ ਐੜਾ ਤੇ ਤੱਤੇ ਲਾਂ ਅਤੇ ਸਿੱਧਿਅਤੇ।
ਸਿੱਧਿਅਤੇ।
ਜਾਣੋ ਸਤ ਹੋਵੰਤੋ ਮਰਨੋ, ਮਰਨੋ ਤੇ ਵਿਸਰਾਮ ਹੈ, ਨਾਣੇ ਦੀ ਆਵਾਜ਼ ਉਚਾਰਨ ਹੋਵੇ ਮਰਨੋ। ਦ੍ਰਿਸ਼ਟੇਨ ਮਿਥਿਆ, ਕੀਰਤ ਸਾਥ ਚਲੰਥੋ, ਇੱਥੇ ਵਿਸਰਾਮ ਹੈ, ਚਲੰਥੋ ਪੜਨਾ ਹੈ, ਚੱਚਾ ਲੱਲੇ ਟਿੱਪੀ ਥੱਥੇ ਦੇ ਹੋੜਾ ਹੈ, ਚਲੰਥੋ। ਭਣੰਤ ਨਾਨਕ ਸਾਧ ਸੰਗੇਣ, ਭਣੰਤ ਉਚਾਰਨ ਕਰਨਾ, ਨਾਣੇ ਦੀ ਆਵਾਜ਼ ਉਚਾਰਨ ਹੋਵੇ, ਭਣੰਤ ਨਾਨਕ ਸਾਧ ਸੰਗੇਣ। ਮਾਇਆ ਚਿੱਤ ਪਰਮੇਣ, ਮਾਇਆ ਪੜਨਾ, ਮੰਮੇ ਕੰਨਾ ਈੜੀ ਸਿਆਰੀ ਐੜੇ ਕੰਨਾ, ਮਾਇਆ ਚਿੱਤ ਪਰਮੇਣ, ਇੱਥੇ ਵਿਸਰਾਮ ਹੈ। ਇਸ਼ਟ ਮਿਤਰੇਖ ਬਾਂਧਵਹਿ, ਮਿਤਰੇਖ ਪੜਨਾ, ਮੰਮੇ ਸਿਆਰੀ ਤੱਤਾ ਰਾਰੇ ਲਾਂ ਤੇ ਖੱਖੇ ਔਂਕੜ, ਮਿਤਰੇਖ।
ਮਿਤਰੇਖ।
ਬਾਂਧਵਹਿ। ਲਬਦਿਅੰ ਸਾਧ ਸੰਗੇਨ ਨਾਨਕ, ਨਾਨਕ ਤੇ ਵਿਸਰਾਮ ਹੈ, ਲਬਦਿਅੰ। ਆਪਾਂ ਕਈ ਵਾਰੀ ਇਸ ਦਾ ਉਚਾਰਨ ਸਿੱਖਿਆ, ਲੱਲਾ ਬੱਬਾ ਧੱਦੇ ਸਿਆਰੀ ਐੜੇ ਟਿੱਪੀ, ਲਬਦਿਅੰ ਸਾਧ ਸੰਗੇਨ ਨਾਨਕ ਸੁਖ ਅਸਥਾਨੰ ਗੋਪਾਲ ਭਜਨੰ। ਮੈਂ ਲਾਗਰ ਸੰਗੇਨ, ਸੰਗੇਨ ਤੇ ਵਿਸਰਾਮ ਹੈ। ਨਿੰਮ ਬਿਰਖ ਸੇ ਚੰਦਨ ਹੈ, ਨਿਕਟ ਬਸੰਤੋ ਬਾਂਸੋ, ਬੱਬੇ ਤੇ ਬਿੰਦੀ ਲੱਗੀ, ਧਿਆਨ ਦੇਣਾ, ਬਾਂਸੋ।
ਬਾਂਸੋ।
ਹਾਂ, ਨਾਨਕ, ਨਾਨਕ ਤੇ ਵਿਸਰਾਮ ਹੈ। ਅਹੰ ਬੁੱਧ ਨਾ ਬੋਹ ਤੇ, ਇਹ ਇਕੱਠੇ ਨਹੀਂ ਪੜਨੇ, ਵੱਖਰਾ ਵੱਖਰਾ ਪੜਨਾ ਇਸ ਨੂੰ। ਨੰਨਾ ਹੀ ਵੱਖਰਾ ਹੈ, ਬੋਹ ਇਹ ਵੱਖਰਾ ਹੈ ਤੇ ਤੱਤਾ ਜਿਹੜਾ ਇਹ ਵੀ ਵੱਖਰਾ ਹੈ। ਅਹੰ ਬੁੱਧ ਨਾ ਬੋਹ ਤੇ, ਬੋਹ ਹਾਹਾ ਬੋਲ ਕੇ ਪੂਰਾ, ਫਿਰ ਤੱਤੇ ਦੀ ਲਾਂ ਲਾਉਣੀ ਹੈ, ਬੋਹ ਤੇ।
ਬੋਹ ਤੇ।
ਹਾਂ, ਗਾਥਾ ਗੁੰਫ ਗੋਪਾਲ, ਇੱਥੇ ਵਿਸਰਾਮ ਹੈ ਗੋਪਾਲ ਤੇ, ਗੋਪਾਲ ਉਚਾਰਨ ਕਰਨਾ ਹੈ। ਕਥੰ ਮਥੰ ਮਾਨ ਮਰਦਨ ਹੈ, ਮਰਦਨ ਹੈ ਪੜਨਾ, ਇਕੱਠਾ ਹੀ ਉਚਾਰਨ ਕਰਨਾ ਹੈ। ਹਤੰ ਪੰਚ ਸਤਰੇਣ, ਸਤਰੇਨ ਪੜਨਾ, ਜਿਹੜਾ ਤੱਤੇ ਦੇ ਪੈਰ 'ਚ ਰਾਰਾ ਲੱਗਾ ਹੈ, ਇਹਨੇ ਇੱਥੇ ਰਾਰਾ ਪੂਰਾ ਬਣ ਜਾਣਾ ਹੈ। ਸਤਰੇਣ, ਸਤਰੇਣ।
ਸਤਰੇਨ।
ਹਾਂ, ਜਲਦੀ ਦੇ ਨਾਲ ਪੜਨਾ ਹੈ ਸਤਰੇਣ। ਨਾਨਕ, ਨਾਨਕ ਤੇ ਵਿਸਰਾਮ ਹੈ। ਹਰ ਬਾਣੇ ਪ੍ਰਹਾਰਣ ਹੈ, ਪ੍ਰਹਾਰਣ ਹੈ ਇਕੱਠਾ ਪੜਨਾ ਹੈ, ਜਲਦੀ ਦੇ ਨਾਲ ਉਚਾਰਨ ਕਰਨਾ ਹੈ। ਬਚਨ ਸਾਧ ਸੁਖ ਪੰਥਾ, ਪੰਥਾ ਤੇ ਵਿਸਰਾਮ ਹੈ। ਲਹੰਤਾ ਵੱਡ ਕਰਮਣ ਹੈ, ਕਰਮਣ ਇਕੱਠਾ ਪੜਨਾ, ਜਿਹੜਾ ਹਾਹਾ ਲੱਗਾ ਇਹਦੀ ਆਵਾਜ਼ ਉਚਾਰਨ ਹੋਵੇ, ਕਰਮਣ ਹੈ।
ਕਰਮਣ ਹੈ।
ਰਹੰਤਾ ਜਨਮ ਮਰਣੇਨ, ਮਰਣੇਨ ਪੜਨਾ, ਇਹ ਧਿਆਨ ਰੱਖਣਾ ਕਿ ਇੱਥੇ ਵਿਸਰਾਮ ਹੈ ਤੇ ਪਹਿਲਾ ਨਾਣਾ ਲੱਗਾ ਹੈ, ਪਹਿਲਾ ਨਾਣੇ ਦੀ ਆਵਾਜ਼ ਉਚਾਰਨ ਹੋਵੇ ਤੇ ਪਿੱਛੇ ਨੰਨਾ ਲੱਗਾ ਹੈ। ਮਰਨੇਨ।
ਮਰਨੇਨ।
ਹਾਂ। ਰਮਣੰ ਨਾਨਕ ਹਰ ਕੀਰਤਨ ਹੈ, ਕੀਰਤਨ ਹੈ ਪੜਨਾ, ਬਿਹਾਰੀ ਲੱਗੀ ਹੈ, ਕੀਰਤਨ ਹੈ।
ਕੀਰਤਨ ਹੈ।
ਪਤਰ ਪੁਰਜੇਣ ਝੜੀਆਂ ਨਹਿ ਜੜੀਆਂ ਪੇਟ ਸੰਪਤਾ। ਹੁਣ ਝੜੀਆਂ ਤੇ ਵਿਸਰਾਮ ਹੈ, ਜਿਹੜਾ ਜਈਆ ਲੱਗਾ ਇਹਨੇ ਐੜਾ ਬਣ ਜਾਣਾ ਹੈ, ਐੜੇ ਉੱਤੇ ਟਿੱਪੀ ਪੈ ਜਾਣੀ ਹੈ।
ਝੜੀਆਂ।
ਝੜੀਆਂ।
ਹਾਂ, ਭੱਬੇ ਔਂਕੜ ਰਾਰਾ ਪੁਰ ਜੇਣ, ਇਕੱਠਾ ਹੀ ਪੜਨਾ ਪੁਰਜੇਣ।
ਪੁਰਜੇਨ।
ਹਾਂ, ਝੜੀਆਂ ਇੱਥੇ ਵਿਸਰਾਮ ਹੈ। ਨਹਿ ਜੜੀਆਂ, ਇੱਥੇ ਜਮਕੀ ਲੱਗਣੀ ਹੈ। ਪੇੜ ਸੰਪਤਾ, ਸੰਪਤਾ।
ਸੰਪਤਾ।
ਹਾਂ, ਨਾਮ ਬਿਹੂਣ ਬਿਖਮਤਾ ਨਾਨਕ, ਨਾਨਕ ਤੇ ਵਿਸਰਾਮ ਹੈ। ਬਿਹੂਣ ਬੱਬੇ ਸਿਹਾਰੀ ਹੈ, ਬਿਹੂਣ।
ਬਿਹੂਣ।
ਹਾਂ, ਬਿਹੂਣ ਬਿਖਮਤਾ ਨਾਨਕ, ਇੱਥੇ ਵਿਸਰਾਮ ਲਾਉਣਾ ਹੈ। ਬਹੰਤ ਜੋਨ ਬਾਸਰੋ ਰੈਣੀ, ਭਾਵਨੀ ਸਾਧ ਸੰਗੇਣ, ਸੰਗੇਣ ਤੇ ਵਿਸਰਾਮ ਹੈ। ਲਬੰਤੰ, ਲਬੰਤੰ ਇਸ ਤਰ੍ਹਾਂ ਉਚਾਰਨ ਕਰਨਾ ਹੈ।
ਲਬੰਤੰ।
ਲੱਲਾ ਵੱਖਰਾ ਕਰ ਦੋ, ਭੱਬੇ ਟਿੱਪੀ, ਤੱਤੇ ਟਿੱਪੀ, ਪੰਤੰ ਲਬੰਤੰ।
ਲਬੰਤੰ।
ਹਾਂ, ਇਕੱਠਾ ਹੀ ਉਚਾਰਨ ਕਰਨਾ ਹੈ। ਦੱਸਣ ਵਾਸਤੇ ਤੁਹਾਨੂੰ ਜਿਹੜਾ ਲੱਲਾ ਇਹ ਵੱਖਰਾ ਕੀਤਾ ਹੈ, ਪੜ੍ਹਨਾ ਇਕੱਠਾ ਹੀ ਹੈ। ਲਬੰਤੰ।
ਲਬੰਤੰ।
ਕਈ ਸੰਗਤਾਂ ਲਬੱਤੰ ਪੜ੍ਹ ਜਾਂਦੀਆਂ, ਲਬੱਤੰ ਲਬੱਤੰ ਨਹੀਂ ਪੜ੍ਹਨਾ, ਦੋਨੇ ਭੱਬੇ, ਇਹ ਭੱਬੇ ਤੇ ਟਿੱਪੀ, ਤੱਤੇ ਦੀ ਟਿੱਪੀ ਹੈ, ਦੋਨਾਂ ਦੇ ਟਿੱਪੀਆਂ ਆਈਆਂ। ਲਬੰਤੰ।
ਲਬੰਤੰ।
ਹਾਂ, ਵੱਡ ਭਾਗਣ ਹੈ। ਹਰ ਨਾਮ ਗੁਣ ਰਮਣੰ ਨਾਨਕ, ਨਾਨਕ ਤੇ ਵਿਸਰਾਮ ਹੈ। ਸੰਸਾਰ ਸਾਗਰ ਨਹਿ ਵਿਆਪਣ ਹੈ, ਸੰਸਾਰ ਸਾਗਰ ਨਹਿ ਵਿਆਪਣ ਹੈ, ਵਿਆਪਣ ਹੈ ਉਚਾਰਨ ਕਰਨਾ, ਨਾਣੇ ਦੀ ਆਵਾਜ਼ ਤੇ ਹਾਹੇ ਦੀ ਆਵਾਜ਼ ਉਚਾਰਨ ਹੋਵੇ। ਗਾਥਾ ਗੂੜ ਅਪਾਰੰ, ਅਪਾਰੰ ਇੱਥੇ ਵਿਸਰਾਮ ਹੈ। ਸਮਝਣੰ ਬਿਰਲਾ ਜਨ ਹੈ, ਸਮਝਣੰ ਉਚਾਰਨ ਕਰਨਾ, ਸਮਝਣੰ।
ਸਮਝਣੰ।
ਹਾਂ, ਬਿਰਲਾ ਜਨ ਹੈ। ਸੰਸਾਰ ਕਾਮ ਤਜਣੰ ਨਾਨਕ, ਨਾਨਕ ਤੇ ਵਿਸਰਾਮ ਹੈ। ਗੋਬਿੰਦ ਗੱਗੇ ਹੋੜਾ, ਗੋਬਿੰਦ, ਗੋਬਿੰਦ ਨਹੀਂ ਗੋਬਿੰਦ।
ਗੋਬਿੰਦ।
ਗੋਬਿੰਦ ਰਮਣੰ ਸਾਧ ਸੰਗ ਮਹਿ, ਸੰਗ ਮਹਿ ਇਕੱਠੇ ਪੜਨਾ, ਹਾਹੇ ਦੀ ਆਵਾਜ਼ ਉਚਾਰਨ ਹੋਵੇ, ਸੰਗ ਮਹਿ।
ਸੰਗ ਮਹਿ।
ਹਾਂ, ਸੁਮੰਤਰ ਸਾਧ ਬਚਣਾ, ਸੁਮੰਤਰ ਜਲਦੀ ਦੇ ਨਾਲ ਸੱਸੇ ਔਂਕੜ ਲੱਗਾ, ਸੁਮੰਤਰ।
ਸੁਮੰਤਰ।
ਹਾਂ, ਸਾਧ ਬਚਣਾ, ਬਚਣਾ ਤੇ ਵਿਸਰਾਮ ਹੈ। ਕੋਟ ਦੋਖ ਬਿਨਾਸਨ ਹੈ, ਬਿਨਾਸਨ ਹੈ ਉਚਾਰਨ ਕਰਨਾ, ਨੰਨੇ ਦੀ ਤੇ ਹਾਹੇ ਦੀ ਆਵਾਜ਼ ਉਚਾਰਨ ਹੋਵੇ, ਬਿਨਾਸਨ ਹੈ।
ਵਿਨਾਸ਼ਨ ਹੈ।
ਹਰ ਚਰਨ ਕਮਲ ਧਿਆਨੰ ਨਾਨਕ, ਨਾਨਕ ਤੇ ਵਿਸਰਾਮ ਹੈ। ਧਿਆਨੰ ਉਚਾਰਨ ਕਰਨਾ, ਧੱਦੇ ਦੇ ਪੈਰ ਵਿੱਚ ਯਈਆ ਲੱਗਾ ਹੈ, ਇਹਨੇ ਇੱਥੇ ਐੜਾ ਬਣ ਜਾਣਾ ਹੈ ਉਚਾਰਨ ਦਾ। ਧੱਦੇ ਸਿਹਾਰੀ ਐੜੇ ਕੰਨਾ ਨੰਨੇ ਟਿੱਪੀ ਧਿਆਨੰ।
ਧਿਆਨੰ।
ਹਾਂ, ਨਾਨਕ ਇੱਥੇ ਵਿਸਰਾਮ ਲਾਉਣਾ ਹੈ। ਕੁੱਲ ਸਮੂਹ ਉਦਾਹਰਣ ਹੈ, ਉਦਾਹਰਣ ਹੈ ਪੜ੍ਹਨਾ ਹੈ।
ਨਾਣੇ ਦੀ ਤੇ ਹਾਹੇ ਦੀ ਆਵਾਜ਼ ਉਚਾਰਨ ਹੋਵੇ।
ਉਦਾਹਰਨ ਹੈ।
ਹਾਂ। ਸੁੰਦਰ ਮੰਦਰ ਸੈਣ ਹੈ, ਸੈਣ ਹੈ ਇੱਥੇ ਵਿਸਰਾਮ ਹੈ। ਜੇਨ ਮੱਧ ਹਰ ਕੀਰਤਨ ਹੈ, ਮੱਧ ਇਸ ਤਰ੍ਹਾਂ ਉਚਾਰਨ ਕਰਨਾ, ਮੰਮਾ ਧੱਦੇ ਸਿਆਰੀ ਆ, ਥੱਲੇ ਜਿਹੜਾ ਜਈਆ ਲੱਗਾ ਇਹਨੇ ਐੜਾ ਬਣ ਜਾਣਾ ਮੁਕਤਾ। ਇੱਥੇ ਬੋਲਣ ਦਾ ਜਿਹੜਾ ਢੰਗ ਹੈ ਮੱਧ।
ਮੱਧ।
ਹਾਂ, ਮੰਮੇ ਧੱਦੇ ਸਿਆਰੀ, ਜਿਹੜਾ ਜਈਆ ਦੇ ਵਿੱਚੋਂ ਸਿਆਰੀ ਨਿਕਲਣੀ ਹੈ, ਜਿਹੜੀ ਧੱਦੇ ਨੂੰ ਸਿਆਰੀ ਪੈਣੀ ਹੈ ਜਈਏ ਦੇ ਵਿੱਚੋਂ ਨਿਕਲਣੀ ਹੈ। ਮੰਮਾ ਧੱਦੇ ਸਿਆਰੀ ਐੜਾ ਮੁਕਤਾ ਮੱਧ।
ਮੱਧ।
ਹਾਂ, ਹਰ ਕੀਰਤਨ ਹੈ ਮੁਕਤੇ ਰਮਨ ਗੋਬਿੰਦ ਹੈ ਨਾਨਕ, ਇੱਥੇ ਵਿਸਰਾਮ ਹੈ। ਲਬਦਿਅੰ ਵੱਡ ਭਾਗਣ ਹੈ, ਲਬਦਿਅੰ ਆਪਾਂ ਪਿੱਛੇ ਵੀ ਕਈ ਵਾਰ ਸਰਵਣ ਕਰ ਚੁੱਕੇ ਹਾਂ। ਲਬਦਿਅੰ।
ਲਬਦਿਅੰ।
ਹਾਂ, ਵੱਡ ਭਾਗਣ ਹੈ, ਲਬਦਿਅੰ ਉਚਾਰਨ ਕਰਨਾ ਹੈ। ਲੱਲਾ ਬੱਬਾ ਧੱਦੇ ਸਿਆਰੀ ਐੜੇ ਟਿੱਪੀ, ਲਬਦਿਅੰ।
ਲਬਦਿਅੰ।
ਵੱਡ ਭਾਗਣ ਹੈ। ਸਮਝ ਲੱਗ ਗਈ ਸਾਰੇ?
ਹਾਂਜੀ।
ਆਪਣੇ ਇੱਥੋਂ ਤੱਕ 12 ਪੌੜੀਆਂ ਹੋ ਚੁੱਕੀਆਂ ਨੇ, ਠੀਕ ਆ?
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।